ਹਾਂਜੀ ਬਾਪੂ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਦਵਾਰ ਸਿੰਘ ਐਕਸ ਪੰਚ।
ਕਿਹੜਾ ਪਿੰਡ ਹੈ ਜੀ?
ਮੇਰਾ ਹੀ ਹੈ।
ਬਾਪੂ, ਜਿਹੜਾ ਪਿੰਡ ਦੇ ਵਿੱਚ ਦਰਖਤ ਪੱਟੇ ਜਾ ਰਹੇ ਹੈ, ਇਹ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਕਿਹਦੇ ਦਰਖਤ ਹੈ ਇਹ, ਕਿਹਦੀ ਜਗ੍ਹਾ ਹੈ?
ਇਹ ਬਿਲਕੁਲ ਸ਼ਾਮਲਾਟ ਆ ਜੀ।
ਜੀ।
ਨਾਲੇ ਇੱਥੇ ਬਿਲਕੁਲ ਆ ਦੋ ਘਰ ਟੱਪ ਕੇ ਉਹ ਸਾਹਮਣੇ ਮਕਾਨ ਦੇ, ਭਾਵੇਂ ਦੇਖ ਲਓ, ਮੈਂ ਦਿਖਾ ਦਿੰਦਾ, ਉਹ ਸਾਹਮਣੇ ਮਕਾਨ ਆ ਪੰਚ ਦਾ ਜਾ ਉਹ ਪੰਚ ਦਾ।
ਹੂੰ ਹੂੰ।
ਇਹਦੇ ਪਰਲੇ ਪਾਸੇ ਪ੍ਰਵਿੰਦਰ ਕੌਰ ਸਰਪੰਚ ਦਾ ਜੀ।
ਹੂੰ।
ਅੱਗੇ ਆ ਜਾਓ ਤੁਸੀਂ, ਇੱਧਰ ਵੀ ਪ- ਪੰਚਾਇਤ ਪੰਚ ਬੈਠਾ ਹੈ ਤੇ ਇੱਕ ਇੱਧਰ ਵੀ ਪੰਚ ਬੈਠਾ ਹੈ।
ਹੂੰ।
ਇਹ ਇੱਧਰ ਆ ਢੇਰ, ਇਹਨਾਂ ਨੂੰ ਢੇਰ ਦੀ ਜਗ੍ਹਾ ਛੱਡੀ ਹੋਈ ਪੰਜ ਪੰਜ ਮਰਲੇ ਸਾਰਿਆਂ ਨੂੰ, ਉਹ ਆਏ ਤੇ ਪਿਛਲੇ ਪਾਸੇ ਚਲੇ ਜਾਂਦੀ ਹੈ।
ਹੂੰ ਹੂੰ ਹੂੰ।
ਆ ਸਾਰੀ ਇੱਧਰ ਜੋ ਵੀ ਦਰਖਤ ਖੜਾ ਹੈ ਇਹ ਸ਼ਾਮਲਾਟ 'ਚ ਜੋ ਵੀ ਖੜਾ ਹੋਵੇ, ਠੀਕ ਹੈ ਜੀ।
ਜੀ। ਹੂੰ ਹੂੰ
ਇਹ ਅੱਜ ਦਾ ਨਹੀਂ ਆਂਦਾ ਕਿਉਂਕਿ ਇਹ ਇੱਥੇ ਨਹੀਂ, ਕਿਉਂਕਿ ਪੰਚਾਇਤ ਨੇ ਤਾਂ ਖੁਦ ਨਜਾਇਜ਼ ਕਬਜ਼ੇ ਕਰੇ ਹੋਏ ਇੱਥੇ।
ਹੂੰ।
ਮੈਂ ਉਹਦੀ ਦਰਖਾਸਤ ਵੀ ਦਿੱਤੀ ਹੋਈ ਆ, ਕੋਈ ਸੁਣਾਈ ਨਹੀਂ ਕਰ ਰਿਹਾ।
ਹੂੰ।
ਸੱਤ ਅੱਠ ਮਹੀਨਿਆਂ ਤੇ ਸਰਪੰਚ ਕੋਲ ਆ, ਪੰਚ ਕੋਲ ਆ, ਕੋਠੀ ਆ, ਉਹਦੇ ਕੋਲ ਕੋਈ।
ਇਹ ਜਗ੍ਹਾ ਤੇ ਕਬਜ਼ਾ ਕਿਹਦਾ ਜੀ? ਇਹ ਜਗ੍ਹਾ ਤੇ ਪੰਚਾਇਤ ਦਾ ਕਬਜ਼ਾ, ਕਿਹਦਾ ਕਬਜ਼ਾ?
ਇਹ ਪੰਚਾਇਤ ਦਾ ਜੀ, ਪੰਚਾਇਤ ਦਾ ਜੀ।
ਪੰਚਾਇਤ ਦਾ ਕਬਜ਼ਾ ਹੈ।
ਮੈਂ ਮੈਂ ਦਰਖਤ ਪਟਾਏ ਆ।
ਇਹਦਾ ਮਤਲਬ ਵੀ ਪੰ ਇਹਦਾ ਮਤਲਬ ਵੀ ਪੰਚਾਇਤ ਪਟਾ ਰਹੀ ਹੈ ਦਰਖਤ ਇਹ?
ਨਹੀਂ ਜੀ, ਮੈਂ ਪੰਚਾਇਤ ਨਹੀਂ ਪਟਾ ਰਹੀ ਬਿਲਕੁਲ ਹੀ।
ਅੱਛਾ ਜੀ।
ਇਹ ਨਜਾਇਜ਼ ਕਰਕੇ ਬੰਦੇ ਪੱਟ ਰਹੇ ਆ, ਪੰਚਾਇਤ ਪਟਾ ਰਹੀ, ਵਿੱਚ ਕਬਜ਼ਾ ਜਿਹੜੀ ਪੰਚਾਇਤ ਹੈ ਮਿਲੀ ਭੁਗਤ।
ਓਕੇ।
ਹਾਂਜੀ, ਜਦ ਇਸ ਵਕਤ ਪੰਚਾਇਤ ਨੂੰ ਪਤਾ ਹੋਣਾ ਚਾਹੀਦਾ, ਮਿਲੀ ਭੁਗਤ ਦੇ ਕਾਰਨ ਕਰਕੇ ਪੱਟ ਹੋ ਰਹੇ ਹੈ।
ਹੂੰ। ਤੁਹਾਨੂੰ ਕੀ ਲੱਗਦਾ ਵੀ ਪੰਚਾਇਤ ਨੂੰ ਜਾਣਕਾਰੀ ਹੈ ਨਹੀਂ ਇਸ ਚੀਜ਼ ਦੀ?
ਨਹੀਂ ਕਾਹਤੇ ਨਹੀਂ ਜੀ, ਲਾ ਕੇ ਕਾਹਤੇ ਜਾਣਕਾਰੀ ਨਹੀਂ।
ਹੂੰ
ਦੇਖੋ ਅੱਲਾ ਤੁਹਾਨੂੰ ਦੱਸਤਾ ਵੀ ਆਹ ਨਾਲੇ ਬੈਠੀ ਹੈ ਪੰਚਾਇਤ ਸਾਰੀ, ਇਹ ਨਹੀਂ ਹੈ ਨਾਲੇ ਬੈਠੀ ਹੈ ਸਾਰੀ ਪੰਚਾਇਤ।
ਹੂੰ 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 ਹੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ 'ਚ?
ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਵੀ ਇਹ ਦੇਖੋ ਨਜਾਇਜ਼ ਆ, ਇਹਨੂੰ ਨਾ ਕਰਿਆ ਜਾਵੇ, ਠੀਕ ਹੈ ਜੀ।
ਹਾਂ ਹਾਂ ਹਾਂ
ਜੇ ਕਿਸੇ ਨੇ ਪੰਚਾਇਤ ਨੇ ਮਿਲੀ ਭੁਗਤ ਕਰਿਆ ਗਿਆ, ਪੰਚਾਇਤ ਪਰ ਕਾਰਵਾਈ ਬਣਦੀ ਹੈ, ਕਰਨੀ ਚਾਹੀਦੀ।
ਹਾਂ। ਜੀ। ਸੰਬੰਧਿਤ ਮਤਲਬ ਜਿਹਨੇ ਪਟਵਾਏ ਹੈ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਤੁਹਾਡਾ ਕਹਿਣਾ?
ਮੈਂ ਉਹ ਉਹਦੇ ਨਾਲ ਵੀ ਹੁੰਦੀ ਹੈ। ਮੈਂ ਆਪਣੇ ਇਹ ਉਹਦੇ ਬਾਅਦ ਪਹਿਲਾਂ ਮੈਂ ਵੀਡੀਓ ਸਾਹਿਬ ਨੂੰ ਕਰਿਆ,
ਹੂੰ
ਉਹਨੇ ਚੱਕਿਆ ਨਹੀਂ, ਦੋ ਤਿੰਨ ਫੋਨ ਕਰੇ।
ਹੂੰ
ਫਿਰ ਮੈਂ ਪੀਓ ਸਾਹਿਬ ਨੂੰ ਕਰਿਆ, ਫਿਰ ਐਸਡੀਐਮ ਨੂੰ ਵੀ ਕਰੇ।
ਹੂੰ। ਤੁਸੀਂ ਹੁਣ ਇਹਦੀ ਜਾਣਕਾਰੀ ਦਿੱਤੀ ਸੀ ਇਹ?
ਹਾਂਜੀ, ਮੈਂ ਸੈਕਟਰੀ ਨੂੰ ਦਿੱਤੀ।
ਸੈਕਟਰੀ ਨੂੰ ਦਿੱਤੀ ਹੈ ਜਾਣਕਾਰੀ, ਉਹਨਾਂ ਨੇ ਤੁਹਾਨੂੰ ਕੀ ਕਿਹਾ?
ਹਾਂਜੀ, ਉਹ ਕਹਿੰਦਾ ਜੀ ਇੱਕ ਮੈਂ ਅਸੀਂ ਕਰਦੇ ਹੀ ਪੁੱਛਦੇ ਸਰਪੰਚ ਸਾਹਿਬ ਨੂੰ ਕਿਆ ਗੱਲ ਆ, ਜੇ ਬਣਦੇ ਅਸੀਂ ਕਾਨੂੰਨੀ ਵਾਰ ਕਰਾਂਗੇ ਜਾਂ ਨਹੀਂ।
ਹੂੰ। ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਬੇਰੀ ਪੱਟੀ ਆ ਉਦੋਂ ਤੁਸੀਂ ਤੁਸੀਂ ਸਾਡੇ ਗੱਲ ਪਾਉਂਦੇ ਹੋ।
ਕਿਤੇ ਮੈਨੂੰ ਤਾਂ ਕਿਸੇ ਨੇ ਦੱਸਿਆ ਹੀ ਨਹੀਂ ਬੇਰੀ ਦਾ, ਤੁਸੀਂ ਦੱਸ ਦਿੰਦੇ।
ਇਹ ਪੱਟੀ ਠੀਕ ਹੈ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣ।
ਦੇਖੋ ਮੇਰਾ ਨਹੀਂ ਦੱਸ, ਆਓ ਚਲੀਏ ਭਾਈ, ਆਓ ਚਲੀਏ, ਆਓ ਚਲੀਏ ਭਾਈ, ਮੇਰਾ ਤਾਂ ਕਰ ਬਸ।
ਇਹ ਪੱਟੀ ਹੁਣ ਕਰੋ ਹੁਣ ਕਾ ਥੱਲੇ।
ਨਹੀਂ ਨਹੀਂ, ਮੈਂ ਤਾਂ ਜਾਣੀ ਆ ਵੀ।
ਕੀ ਕਹਿਣਾ ਚਾਹੁੰਦੇ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਪਹਿਲਾਂ ਉਹਦੇ ਬੇਰੀ ਪੱਟੀ ਗਈ ਹੈ ਜੀ ਤੇ ਉਹ ਉੱਥੇ ਦੇ ਦਰਖਤ ਪੱਟੇ ਗਏ ਜੀ ਪਹਿਲਾਂ ਵੀ, ਉਹ ਵੀ ਢੇਰਾਂ ਦੀ ਜਗ੍ਹਾ ਹੈ ਜੀ, ਠੀਕ ਹੈ ਜੀ।
ਹਾਂ। ਇਹ ਪੰਚਾਇਤ ਦੀ ਜਗ੍ਹਾ ਹੈ?
ਨਹੀਂ, ਇਹ ਢੇਰਾਂ ਖਾਤਰ ਮਿਲੀ ਹੋਈ ਹੈ ਜੀ, ਢੇਰਾਂ ਦੀ ਜਗ੍ਹਾ ਜੀ ਇਹ। ਢੇਰ ਫਤਵਾੜਾ ਲਾਉਣ ਨੂੰ, ਢੇਰ ਫਤਵਾੜੇ ਨੂੰ ਜੀ।
ਢੇਰਾਂ ਦੀ ਜਗ੍ਹਾ ਹੈ? ਨਹੀਂ, ਛੱਡੀ ਪੰਚਾਇਤ ਨਹੀਂ ਹੋਈ ਜਗ੍ਹਾ ਇਹ?
ਹਾਂਜੀ ਹਾਂਜੀ, ਆ ਸਾਰਿਆਂ ਨੂੰ ਛੱਡੀ ਹੋਈ ਜੀ, ਇਕੱਲੇ ਇਕੱਲੇ ਨੂੰ ਜੀ।
ਹੈ ਪੰਚਾਇਤ ਦੀ ਹੈ ਵੀਰ ਜੀ, ਅਸੀਂ ਆਪ ਲਾਈ ਹੋਈ ਆਪਣੇ ਹੱਥਾਂ ਨਾਲ।
ਆਹ ਹੋਰ ਦਾ ਜੀ ਹਿੱਸਾ, ਆਹ ਹੋਰ ਦਾ ਜੀ, ਉਹ ਪਰਲਾ ਹੋਰ ਦਾ, ਆਹ ਹੋਰ ਦਾ।
ਹੂੰ। ਹਦਾਇਤ ਹੈ ਕਿ ਕੋਈ ਦਰਖਤ ਹੈ ਨਾ ਜੋ ਪੱਟ ਨਹੀਂ ਸਕਦਾ ਹੁਣ ਇਸ ਟਾਈਮ, ਉਹਦੀ ਤੁਸੀਂ ਮਨਜ਼ੂਰੀ ਲਈ ਹੈ ਕੋਈ ਜਾਂ ਕੁਛ?
ਉਹ ਤਾਂ ਤੁਹਾਨੂੰ ਮੰਨਦੇ ਜੀ ਗੱਲ। ਨਹੀਂ ਨਹੀਂ, ਮਨਜ਼ੂਰੀ ਕੋਈ ਨਹੀਂ ਜੀ।
ਮਨਜ਼ੂਰੀ ਕੋਈ ਨਹੀਂ ਲਈ ਹੈ।
ਮਨਜ਼ੂਰੀ ਤਾਂ ਕੋਈ ਨਹੀਂ ਲਿੱਤੀ ਹੈਗੀ,
ਹਾਂ
ਪਰ ਆਹ ਬੀਬੀ ਜੀ ਇੱਥੇ ਤੇ ਪਟਾਇਆ ਤਾ ਜੀ ਇਹਨਾਂ ਨੇ ਡੇਰੀ ਜੀ, ਇਹ
ਪਰ ਐ ਨਾ ਗੱਲ ਪੱਟਿਆ ਨਾ
ਹਾਂ।
ਹੋਰ ਦਾ ਕਿਸੇ ਦਾ ਜੀ।
ਇਹ ਕਦੋਂ ਪਟਾਇਆ ਸੀਗਾ?
ਦੋ ਦਿਨ ਪਹਿਲਾਂ
ਇਹ ਹੁਣ ਪਰਸੋਂ ਚੌਥੇ ਜੀ ਇੱਕ ਉਹ ਉੱਥੇ ਤੇ ਪੱਟ ਹੋਏ ਜੀ, ਤੋਂ ਬੀਬੀ ਖੜੀ ਉਹਨੇ ਪਟਾਏ ਜੀ, ਠੀਕ ਹੈ ਜੀ।
ਹੂੰ
ਤੇ ਉਹਨਾਂ ਬਾਰੇ ਕੋਈ ਰੌਲਾ ਨਹੀਂ ਹੋਇਆ ਜੀ।
ਹੂੰ।
ਜਦ ਫਿਰ ਇਹਨਾਂ ਨੇ ਪਟਾਇਆ, ਫਿਰ ਇਹਨਾਂ ਦਾ ਰੌਲਾ ਹੋ ਗਿਆ ਜੀ।
ਸਾਡੇ ਵਾਰੀ
ਇਹ ਦਰਖਤ ਹੈ ਜੋ ਇਹ ਪੱਟਣੇ ਬੰਦ ਕਰ ਦਿੱਤੇ ਆ, ਇਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਚੁੱਕੀ ਹੈ।
ਜਿਹੜਾ ਜੀ ਆ ਇਹਨੂੰ ਬਕਾਇਦਾ ਫੋਨ ਮਾਰ ਕੇ ਬੇਬੇ ਨੇ ਜੀ ਇਹਨੇ ਪਟਵਾਇਆ ਜੀ ਦਰਖਤ ਆਹ।
ਹਾਂ ਹਾਂ।
ਉਹਨੂੰ ਦੱਸ ਕੇ ਜੀ ਤਾਂ ਪਟਾਇਆ ਇਹ ਸਰਪੰਚ ਨੂੰ ਜੀ।
ਤੇ ਤੁਸੀਂ ਸਰਪੰਚ ਨੂੰ ਜਾਣਕਾਰੀ ਦਿੱਤੀ, ਇਹ ਦੀਦਾਰ ਸਿੰਘ ਨੂੰ ਜੋ ਆਏ ਹੈ?
ਜਿਹਨੇ ਹੁਣ ਤੁਹਾਨੂੰ ਕਿਹਾ। ਹਾਂਜੀ ਹਾਂਜੀ ਹਾਂ, ਉਹ ਬੇਬੇ ਜੀ ਨੇ।
ਜਾਣਕਾਰੀ ਦੇ ਕੇ ਪਟਾਇਆ।
ਹਾਂਜੀ, ਜਾਣਕਾਰੀ ਦੇ ਕੇ ਪੱਟਿਆ, ਤਾਂ ਹੀ ਤਾਂ ਹੁਣ ਚਲੇ ਗਏ ਉਹ।
ਹਾਂ, ਜਾਣਕਾਰੀ ਦੇ ਪਟਾਇਆ ਜੀ।
ਕਿਉਂ ਗਏ ਉਹ? ਤਾਂ ਹੀ ਭੱਜੇ ਆ,
ਤਾਂ ਉਹ ਤਾਂ ਹੀ ਗਏ ਜੀ, ਇਹ ਇਹ- ਇਹਦਾ
ਹੂੰ
ਤਾਂ ਹੀ ਭੱਜੇ ਆ ਉਹ।
ਭਰੋ ਕਰਤਾ ਜੀ ਉਹਨਾਂ ਨੇ।
ਹੂੰ
ਹੁਣ ਸਾਡੇ ਵਾਰੀ ਉਹ ਕਿਉਂ ਗ- ਗਾਹ ਪਾਨੇ ਇਹ?
ਹੂੰ।
ਜਦੋਂ ਇਹ ਪੱਟਿਆ, ਇਹਨਾਂ ਦੀ ਹਜ਼ੂਰੀ ਚ ਪੱਟਿਆ।
ਤੁਹਾਡਾ ਘਰ ਕਿੱਥੇ ਲੱਗਦਾ ਜੀ?
ਬੈਕ ਸਾਈਡ ਇਹ ਬਾੜਾ ਸਾਡਾ ਹੀ ਹੈ ਜੀ।
ਇਹਨਾਂ ਦੀ ਬਾੜਾ ਜੀ ਆਹ ਇਹਨਾਂ ਦਾ ਜੀ।
ਅੱਛਾ, ਤੁਹਾਡਾ ਬਾੜਾ ਹੈ।
ਹਾਂਜੀ, ਅੱਜ ਤੋਂ ਪੰਜਾਹ ਸਾਲ ਪਹਿਲਾਂ ਸਾਡੀ ਸੱਸ ਉਰੇ ਗੋਹਾ ਪੱਥਦੀ ਸੀ, ਉਹਨਾਂ ਨੂੰ ਦਿੱਤਾ ਹੋਇਆ ਸੀ ਹੱਥਾਂ ਨਾਲ ਲਾਏ ਹੋਏ
ਹਾਂ, ਇਹ ਚਾਚੇ ਤਾਏ ਜੀ ਹੋਈ ਜਣੀ ਸਾਰੇ। ਆਹ ਟਾਹਲੀਆਂ ਖੜੀ, ਉਹ
ਹੂੰ
ਆ, ਅਸੀਂ ਕੋਈ ਹੋਰ ਨਹੀਂ ਪਟਾਇਆ ਹੈਗਾ
ਪੱਟ ਨਹੀਂ ਰਹੇ ਜੀ।
ਹੂੰ
ਟਾਹਲੀਆਂ ਨਹੀਂ ਪੱਟੀ ਜੀ ਕੋਈ, ਉਹ ਖੜੀਆਂ ਟਾ- ਆਹ ਮੇਰੇ 'ਚ ਖੜੀਆਂ ਟਾਹਲੀਆਂ, ਅਸੀਂ ਹੱਥ ਨਹੀਂ ਲਾਏ ਟਾਹਲੀਆਂ ਨੂੰ।
ਜਿਹੜਾ ਦਰਖਤ। ਅਸੀਂ ਇਹ ਦਰਖਤ ਇਹ ਤਾਂ ਪੱਟਿਆ ਕਿਉਂਕਿ ਤਾਰਾਂ ਤੇ ਜਾਣਾ ਇਹਨੇ,
ਹੂੰ।
ਇਹ ਸਫੈਦਾ ਲਾਇਆ ਹੋਇਆ ਜੀ ਆਪਣੇ ਹੱਥਾਂ ਦਾ ਜੀ।
ਐਕਸ਼ਨ ਸਾਡੇ ਤੇ ਆਣਾ ਫਿਰ ਵੀ, ਅਸੀਂ ਤਾਂ ਕਰਕੇ ਕਟਾਤਾ।
ਨਹੀਂ, ਪੱਟਣ ਦੀ ਦਿੱਕਤ ਨਹੀਂ ਜੀ, ਬਟ ਤੁਹਾਨੂੰ ਜਾਣਕਾਰੀ ਦੇਣੀ ਜ਼ਰੂਰੀ ਬਣਦੀ ਸੀ ਕਿਉਂਕਿ ਇਹਦੇ ਤੇ ਪਾਬੰਦੀ ਹੈ ਜੀ।
ਚਲੋ ਕੋਈ ਨਹੀਂ, ਉਹ ਤਾਂ ਅਸੀਂ ਸੌਰੀ
ਹਾਂਜੀ ਹਾਂਜੀ।
ਉਹ ਗਲਤੀ ਮੰਨਦੇ ਜੀ, ਚਲੋ ਉਹ ਤਾਂ ਜੀ ਚਲੋ
ਮੰਨਦੇ, ਚਲੋ ਕੋਈ ਨਹੀਂ, ਅਸੀਂ ਹੰਜੂਰੀ ਲੈ ਲੈਂਦੇ ਹਾਂ ਅਸੀਂ,
ਹੂੰ ਹੂੰ ਹੂੰ
ਗਲਤੀ ਹੋ ਗਈ। ਜੋ ਟਾਹਲੀਆਂ ਦੇ ਟਾਹਲੀ
ਅਸੀਂ ਹਜ਼ੂਰੀ ਲੈ ਲੈਂਦੇ ਹਾਂ।
ਹੂੰ ਹੂੰ।
ਖੜੀ ਹੈ ਜੀ ਆਪਣੀ ਆ ਜਿਹੜੀ ਮਤਲਬ ਮੇਰੇ ਮੇਰੇ ਬਾੜੇ 'ਚ ਖੜੀ ਇਹ ਮ- ਹਾਂ, ਇਹ ਮੇਰੀ ਜਗ੍ਹਾ ਜਾਣੀ ਬਈ ਮੈਂ ਛੇੜੀ ਨੂੰ ਇਹ ਮਤਲਬ ਪੰਚਾਇਤੀ ਆ ਜਾਂਦੀ ਹੈ, ਮਤਲਬ ਹੈ ਤਾਂ ਪੰਚਾਇਤੀ ਸਾਰੀ ਜਗ੍ਹਾ ਜੀ ਇਹ।
ਇਹ ਸਾਰਾ ਜੋ ਇਹ ਸਾਰੀ ਜੋ ਟਾਹਲੀ ਹੈ, ਇਹ ਵੀ ਆਪਣੀ ਜਗ੍ਹਾ ਦੇ ਵਿੱਚ ਹੀ ਆਉਣੀ ਹੈ? ਅੱਛਾ, ਇਹ ਜੋ ਸਾਰੀਆਂ ਟਾਹਲੀਆਂ,
ਹਾਂ ਜੀ, ਊਂ ਦਿੱਤੀ ਵੀ ਆ ਪਤਵਾਲ ਪਤਵਾੜੇ ਨੂੰ।
ਅੱਛਾ, ਪੰਚਾਇਤ ਨੇ ਮਤਲਬ ਵੈਸੇ ਦਿੱਤੀ ਹੋਈ ਹੈ।
ਹਾਂ, ਗੋਆ ਢੇਰ ਟੂ ਲਾਉਣ ਪਤਵਾੜੇ ਪੱਥਰ ਪੱਤੀਆਂ ਪੱਥਣ ਨੂੰ ਜੀ।
ਓਕੇ।
ਉਹ ਜਗ੍ਹਾ ਦਿੱਤੀ ਹੋਈ। ਟਾਹਲੀ ਦਾ ਛੇੜੀ ਨੂੰ ਟਾਹਲੀ ਖੜੀ ਹੈ ਜੀ, ਵੀਹ ਟਾਹਲੀ ਖੜੀਆਂ ਜੀ।
ਹੂੰ। ਇਹ ਹੁਣ ਜੋ ਪੱਟੇ ਦਰਖਤ ਕਿੰਨੇ, ਦੋ ਸਫੈਦੇ, ਕਿੰਨੇ ਕਿੰਨੇ ਦਰਖਤ ਹੈ?
ਨਾ ਨਾ, ਇੱਕੇ ਸਫੈਦਾ ਜੀ,
ਇਹ
ਇੱਕ ਸਫੈਦਾ ਹੈ ਜੀ, ਇੱਕ ਸਰੀ ਹੈ।
ਇੱਕ ਸਰੀ ਆ ਜੀ, ਬਸ ਇੱਕ ਸਫੈਦਾ ਇੱਕ ਸਰੀ ਆ।
ਇੱਕ ਸਰੀਂਹ ਦਾ ਦਰਖਤ ਹੈ।
ਹਾਂ ਜੀ।
ਉਹ ਜਿਹੜੀ ਉਦਣ ਕਹਿੰਦਾ ਰੁੱਖ ਪੱਟੇ ਆ ਸਰਕਾਰੀ ਜਗ੍ਹਾ ਦੇ ਵਿੱਚੋਂ,
ਹਾਂਜੀ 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 ਹਾਂਜੀ।
ਉਹਦੇ ਪਰ ਕਿਆ ਕਾਰਵਾਈ ਕਰਾਈ ਹੈ ਜੀ ਤੁਸੀਂ?
ਉਹਦੇ ਉੱਪਰ ਕਾਰਵਾਈ ਹੋ ਜਾਣੀ ਜੀ, ਮਤਾ ਪਵਾਤਾ ਜੀ।
ਅੱਛਾ ਜੀ।
ਹਾਂਜੀ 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 ਹਾਂਜੀ।
ਅੱਛਾ, ਮਤਾ ਪੰਚਾਇਤ ਨੇ ਪਾਤਾ ਤੁਹਾਡੀ ਨੇ?
ਹਾਂਜੀ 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 ਹਾਂਜੀ।
ਅੱਛਾ ਜੀ, ਤੇ ਫਿਰ ਮ- ਅੱਛਾ ਜੀ।
ਹਾਂਜੀ, ਬੀਡੀਓ ਸਾਹਿਬ ਨੂੰ ਭੇਜਤਾ ਜੀ।
ਅਜੈਬ ਸਿੰਘ ਜੀ ਵੀਡੀਓ।
ਹਾਂਜੀ ਹਾਂਜੀ।
ਹਾਂਜੀ ਸਰ, ਮੈਂ ਪੱਤਰਕਾਰ ਬੋਲਦਾ ਸ਼੍ਰੀ ਚਮਕੌਰ ਸਾਹਿਬ ਤੋਂ ਜੀ।
ਹਾਂਜੀ ਹਾਂਜੀ।
ਸਰ, ਇੱਕ ਡਹਿਰ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਭੇਜਿਆ ਤੁਹਾਨੂੰ, ਜਿਹੜੇ ਪੰਚਾਇਤ ਦੇ ਜਗ੍ਹਾ ਦੇ ਵਿੱਚੋਂ ਕਹਿੰਦਾ ਭੇਜਤਾ ਜੀ, ਤੇ ਉਹਦੇ ਤੇ ਕੀ ਕਾਨੂੰਨੀ ਕਾਰਵਾਈ ਹੋਈ ਹੈ ਜੀ ਫਿਰ?
ਹਾਂਜੀ ਹਾਂਜੀ ਹਾਂਜੀ, ਭੇਜਤਾ ਜੀ। ਹਾਂਜੀ ਹਾਂਜੀ। ਕਰ ਰਹੇ ਹਾਂ ਜੀ, ਕਾਰਵਾਈ ਹੋਊਗੀ ਜਿਹੜੀ ਇਹਨੇ ਕੀਤਾ।
ਅੱਛਾ,
ਫਰਦ ਲੈਣੀ ਹੈ ਨਿਸ਼ਾਨਦੇਹੀ ਹੋਣ ਤੋਂ ਬਾਅਦ ਉਹਤੇ ਕਾਰਵਾਈ ਹੋਊਗੀ, ਪਰਚਾ ਦਰਜ ਹੋਊਗਾ।
ਪਰਚਾ ਦਰਜ ਹੋਊਗਾ, ਠੀਕ।